ਕੋਲ ਬੈਠਾ। ਆਹ ਦੇਖੋ, ਆਹ ਸਾਰੀਆਂ ਨਿਸ਼ਾਨੀਆਂ ਲੱਗੀਆਂ ਜਿਹਦੇ ਨਾ, ਇਹ ਸਾਰੀਆਂ ਤੋਕੜ ਗੱਭਣ ਮੱਝਾਂ ਨੇ ਇਹਨਾਂ ਦੀ ਕਾਟੂ ਮਾਲ ਦੇ ਵਿੱਚ ਨੇ ਸਾਰੀਆਂ। ਤੁਸੀਂ ਦੇਖ ਸਕਦੇ ਹੋ ਜਿੰਨੀਆਂ ਕਾਟੂ ਮਾਲ ਦੇ ਵਿੱਚ ਸਾਰੀਆਂ ਮੱਝਾਂ ਕਾਟੂ ਮਾਲ ਵਾਲੀਆਂ ਨੇ ਇਹ।
अगर ये सौरी होगी इसे मैं पकड़ लूंगा।
ਜੇ ਇੱਕ ਮੱਝ ਤੇ ਮਿਹਨਤ ਕਰੋਗੇ ਤਾਂ ਉਹਨੇ ਤੁਹਾਨੂੰ
दोनों दोनों।
ਫਲ ਦੇਣਾ ਹੀ ਦੇਣਾ, ਪਰ ਪਾਪ ਨਾ ਕਰਿਆ ਕਰੋ ਲੋਕੋ, ਸਮਝ ਜਾਓ, ਸਮਝ ਜਾਓ, ਇਹ ਪਾਪ ਨਾ ਕਰਿਆ ਕਰੋ ਤੁਸੀਂ, ਇਹ ਪਾਪ ਤੁਹਾਡੇ ਮੂਹਰੇ ਹੀ ਆਉਣਾ ਗਾ। ਦੇਖੋ ਕਿੰਨੇ ਆ ਵਧੀਆ ਵਧੀਆ ਮੈਸਾਂ ਯਾਰ, ਚੁੱਪ ਕਰਕੇ ਤੁਸੀਂ ਨਾ ਵੱਢਣ ਵਾਲਿਆਂ ਨੂੰ ਦੇ ਦਿੰਦੇ ਹੋ, ਪਰ ਮੇਰਾ ਵੀਰ ਕਿਸਾਨ ਵੀਰੋ ਇਹ ਨਾ ਕਰੋ, ਇਹ ਪਾਪ ਤੁਹਾਨੂੰ ਵੀ ਨਾਲ ਲੱਗਣਾ ਗਾ। ਇਹਨਾਂ ਨੇ ਟਰੱਕ ਭਰ ਕੇ ਆਰੇ ਥੱਲੇ ਛੱਡਦਾ, ਇਹਨਾਂ ਨੂੰ ਕਮਾਈ ਤੱਕ ਮਤਲਬ ਆ, ਇਹਨਾਂ ਨੇ ਸਿਰਫ ਕਮਾਈ ਕਰਨੀ ਆ, ਹੋਰ ਕੁਛ ਨਹੀਂ ਕਰਨਾ ਹੈਗਾ, ਇਹਨਾਂ ਦਾ ਕਮਾਈ ਤੱਕ ਮਤਲਬ ਆ। ਤੁਹਾਨੂੰ ਕਿੰਨੀਆਂ ਕੱਟੀਆਂ ਦਿਖਾਈਆਂ ਨੇ, ਕਿੰਨੀਆਂ ਤੁਹਾਨੂੰ ਝੋਟੀਆਂ ਦਿਖਾਈਆਂ ਨੇ। ਆਹ ਦੇਖੋ ਬੱਗ ਦਾ ਬੱਗ ਖੜਾ ਗਾ, ਵਿੱਚ ਹੀ ਕੱਟੇ, ਵਿੱਚ ਹੀ ਕੱਟੀਆਂ, ਵਿੱਚ ਹੀ ਮੱਝਾਂ, ਕਿੰਨੀਆਂ ਲਈ ਖੜੇ ਨੇ ਇਹ, ਸਾਰੀਆਂ ਜਾ ਕੇ ਆਰੇ ਥੱਲੇ ਵਗ ਜਾਣੀਆਂ ਨੇ ਇਹ। ਤੁਸੀਂ ਸਮਝਦਾਰ ਬਣ ਜਾਓ ਕਿਸਾਨ ਵੀਰੋ, ਆਹ ਥੋੜ੍ਹੇ ਸਾਲਾਂ ਤੱਕ ਨਾ ਪਸ਼ੂਆਂ ਨੂੰ ਤੁਸੀਂ ਤਰਸੋਗੇ ਵੀ ਸਾਡੇ ਘਰੇ ਪਸ਼ੂ ਹੋਵੇ, ਕਿਉਂਕਿ ਮਿਲਾਵਟ ਵਾਲੀਆਂ ਇੰਨੀਆਂ ਚੀਜ਼ਾਂ ਵੱਧ ਗਈਆਂ ਨਾ, ਤੁਹਾਨੂੰ ਆਪਣੇ ਆਪ ਨੂੰ ਪਤਾ ਹੀ ਆ। ਜਦੋਂ ਤੁਹਾਨੂੰ ਪਿਓਰ ਚੀਜ਼ ਨਾ ਮਿਲੀ ਨਾ ਕਿਤੋਂ, ਤੁਸੀਂ ਆਪ ਹੀ ਘਰੇ ਪਸ਼ੂ ਰੱਖਣੇ ਆ। ਹੁਣ ਤਾਂ ਤੁਸੀਂ ਪਸ਼ੂ ਘਰੇ ਘਰੋਂ ਕੱਢੀ ਜਾਂਦੇ ਹੋ ਵੀ ਸਾਂਭਣੇ ਔਖੇ ਆ ਜੀ, ਹਰਾ ਚਾਰਾ ਲਿਆਉਣਾ ਔਖਾ ਜੀ, ਕੌਣ ਇਹਨਾਂ ਦਾ ਗੋਹਾ ਚੱਕੂ। ਮਿੱਤਰੋ, ਮੇਰੇ ਪਿਆਰੇ ਸੱਜਣੋ, ਕਿਸਾਨ ਵੀਰੋ, ਜੇ ਮਿਹਨਤ ਕਰੋਗੇ ਮੁੱਲ ਮੋੜਦੀਆਂ ਨੇ। ਜਿਵੇਂ ਕਹਿੰਦੇ ਨਹੀਂ ਹੁੰਦੇ ਨੇ ਸਿਆਣੇ ਦੀ ਕਹਾਵਤ,
ਉਹ ਤੱਕਰ ਕੀ ਹਾਲ ਨੇ ਤੇਰੇ?
ਇਹਨਾਂ ਦਾ ਗੋਹਾ ਵੀ ਵਿਕ ਜਾਂਦਾ ਜਿਹਨੇ ਜਿਹਨੂੰ ਢੰਗ ਹੋਵੇ, ਠੀਕ ਆ, ਗੋਹਾ ਵੀ ਵਿਕਦਾ ਇਹਨਾਂ ਦਾ ਗੋਹਾ ਮਿੱਤਰੋ, ਜੇ ਰੁਜ਼ਗਾਰ ਹੀ ਕਰਨਾ ਤਾਂ। ਇੰਨੀਆਂ ਕੱਟੀਆਂ ਖੜੀਆਂ ਨੇ, ਟਰੱਕਾਂ ਦੇ ਟਰੱਕ ਭਰ ਕੇ ਜਾਈ ਜਾਂਦੇ ਨੇ, ਇੰਨਾ ਪਾਪ ਲੋਕ ਕਮਾ ਰਹੇ ਨੇ। ਆ ਤੋਕੜ ਗੱਭਣ ਮੱਝ ਆਹ ਖੜੀ ਆ, ਆ ਗੱਡੀਆਂ 'ਚ ਇੱਧਰ ਵੀ ਕੱਟੀਆਂ ਬਥੇਰੀਆਂ, ਜਦੋਂ ਮੈਂ ਆਇਆ ਸੀ ਬਥੇਰੀਆਂ ਬੰਨੀਆਂ ਖੜੀਆਂ ਸੀਗੀਆਂ ਇੱਥੇ ਕੁ।
ਪਰ ਜਾਓ ਦੇਖ ਲਓ ਤੁਸੀਂ, ਵਿੱਚ ਹੀ ਕੱਟੇ ਖੜੇ ਆ, ਵਿੱਚ ਹੀ ਕੱਟੀਆਂ ਨਾਲ। ਕੱਟਿਆਂ ਦੀ ਮਜਬੂਰ ਮਜਬੂਰੀ ਆਪਾਂ ਨੂੰ ਦੇਣੇ ਪੈਂਦੇ ਆ, ਪਰ ਕੱਟੀਆਂ ਦੀ ਤਾਂ ਕਿਸਾਨ ਵੀਰੋ ਕੋਈ ਮਜਬੂਰੀ ਨਹੀਂ ਨਾ, ਉਹ ਤਾਂ ਆਪਾਂ ਪਾਲ ਹੀ ਸਕਦੇ ਆ। ਲੈ ਆਹ ਕੱਟੀ ਦੇਖ ਲਓ, ਆਹ ਕੱਟੀ ਵੇਚਤੀ ਕਿਸੇ ਨੇ, ਕੀ ਇਹ ਹਜੇ ਆਸ ਨਹੀਂ ਲੱਗਣ ਵਾਲੀ ਹੈਗੀ, ਕੁਛ ਨਹੀਂ ਹੋਇਆ ਇਹ 'ਚ। ਤੇ ਆਹ ਦੇਖੋ, ਆਹ ਦੇਖੋ ਕੱਟੀ ਕਿੰਨੀ ਵਧੀਆ, ਬਣਾਵਟ ਦੇਖੋ ਕੱਟੀ ਦੀ ਕਿੰਨੀ ਘੈਂਟ ਆ, ਪਿੱਠ ਪੁੜਾ ਦੇਖੋ ਕਿੰਨਾ ਚੌੜਾ ਪਿੱਛੋਂ, ਤੁਸੀਂ ਦੇਖ ਸਕਦੇ ਹੋ। ਕੁੰਡੇ ਸਿੰਗਾਂ ਦੀ ਆ, ਦੱਸੋ ਇਹ 'ਚ ਕੀ ਨੁਕਸ ਹੋਇਆ ਕਿਸੇ ਨੇ ਪਾਰਲਰ ਵਾਲੇ ਨੂੰ ਦੇ। ਕੱਦ ਕਾਠ ਦੇਖੋ ਕੱਟੀ ਦਾ, ਕਿੰਨੀ ਵਧੀਆ ਕੱਟੀ ਆ। ਆਹ ਮੱਝ ਖੜੀ ਆ ਇੱਧਰ। ਤੁਸੀਂ ਮਿੱਤਰੋ ਪਾਪ ਨਾ ਕਮਾਇਆ ਕਰੋ, ਪਾਪ ਕਮਾਉਣ ਨਾਲ ਕੋਈ ਵੀ ਤੁਹਾਡੇ ਭਲਾ ਨਹੀਂ ਹੁੰਦਾ ਹੈਗਾ। ਇਹ ਤੁਹਾਡੇ ਪਾਪ ਮੂਹਰੇ ਆਉਣਾ। ਵਿੱਚ ਹੀ ਕੱਟਿਆਂ ਦਾ ਮਜਬੂਰ ਆ ਵੀ ਆਪਾਂ ਦੇਣੀ ਦੇਣੇ ਆ, ਪਰ ਕੱਟੀਆਂ ਦਾ ਬਚਾਅ ਕਰ ਲਿਆ ਕਰੋ। ਸੂਣ, ਹਾਂ ਸੂਣ ਤੱਕ ਉਹਨਾਂ ਨੂੰ ਪਾਲ ਲਿਆ ਕਰੋ, ਇੱਕ ਦੋ ਸੂਏ ਵਧੀਆ ਟੀਕੇ ਭਰਾ ਕੇ ਦੇਖੋ, ਤੁਹਾਡੀ ਮਿਹਨਤ ਰਾਸ ਆਊਗੀ, ਪਰ ਪਾਪ ਨਾ ਕਮਾਓ। ਹੱਥ ਜੋੜ ਕੇ ਬੇਨਤੀ ਆ ਸਾਰੇ ਕਿਸਾਨ। ਕਾਟੂ ਮਾਲ ਵਿੱਚ ਕਿੰਨੀਆਂ ਵਧੀਆ ਵਧੀਆ ਕੱਟੀਆਂ ਖੜੀਆਂ ਨੇ, ਆ ਦੇਖੋ ਸਾਰੀਆਂ ਕੱਟੀਆਂ ਨੇ। ਕਿਸਾਨ ਵੀਰੋ ਕੱਟੀਆਂ ਨੂੰ ਤਾਂ ਕੋਈ ਨੁਕਸ ਨਹੀਂ ਪੈਂਦਾ ਹੁੰਦਾ, ਕੱਟੀਆਂ ਤਾਂ ਹਜੇ ਖੀਰੀਆਂ ਨੇ ਸਾਰੀਆਂ, ਇਹ ਤਕਰੀਬਨ ਸਾਰੀਆਂ ਖੀਰੀਆਂ ਕੱਟੀਆਂ ਨੇ। ਇਹ ਖੀਰੀਆਂ ਦੇ ਵਿੱਚ ਕੀ ਨੁਕਸ ਹੋਣਾ ਜੇ ਜੇ ਪਾਲ ਕੇ ਮੰਨਿਆ ਇਹ ਦੋ ਚਾਰ ਵਾਰੀ ਗੱਭਣ ਕਰਾ ਕੇ ਤੁਹਾਡੇ ਨਹੀਂ ਸੱਟ ਆਈ ਤਾਂ ਤਾਂ ਤੁਸੀਂ ਵੇਚੀ, ਪਰ ਤੁਸੀਂ ਇਦਾਂ ਨਾ ਪਾਪ ਕਰਿਆ ਕਰੋ। ਆਹ ਖੀਰੀਆਂ ਕੱਟੀਆਂ ਤਾਂ ਰੱਖ ਲਿਆ ਕਰੋ, ਸਾਂਭ ਲਿਆ ਕਰੋ। ਹਾਂ ਕੱਟੇ ਵਿੱਚ ਜਿਵੇਂ ਖੜੇ ਨੇ, ਕੱਟੇ ਖੜੇ ਨੇ, ਜਿਵੇਂ ਉਹ ਬੂਰਾ ਕੱਟਾ ਖੜਾ ਜਿਵੇਂ, ਇਹਦੇ ਵਿੱਚ ਕੋਈ ਵੀ ਵਾਧਾ ਨਹੀਂ। ਚਲੋ ਕੱਟੀ 'ਚ ਤਾਂ ਵਾਧਾ ਹੀ ਹੁੰਦਾ, ਕੱਟੀਆਂ ਦਾ ਪਾਲ ਲਿਆ ਕਰੋ। ਆਹ ਦੇਖੋ ਕੁੰਡੇ ਸਿੰਗਾਂ ਦੀ, ਆ ਦੇਖੋ ਕੱਟੀ ਕਿੰਨੀ ਵਧੀਆ ਆ, ਵਿੱਚ ਝੋਟੀਆਂ ਖੜੀਆਂ ਨੇ, ਦੇਖੋ ਕਿੰਨੀਆਂ ਕੱਟੀਆਂ ਖੜੀਆਂ ਨੇ। ਆਹ ਝੋਟੀ ਖੜੀ ਆ ਦੇਖੋ, ਇਹ ਸਾਰੀਆਂ ਕਾਟੂ ਮਾਲ ਵਾਲੀਆਂ ਨੇ। ਆਹ ਦੇਖੋ, ਆਹ ਖੀਰੀ ਕੱਟੀ ਕਿੰਨੀ ਘੈਂਟ ਖੜੀ ਆ, ਦੇਖੋ। ਖੀਰੀਆਂ ਕੱਟੀਆਂ ਪਾਲ ਲਿਆ ਕਰੋ, ਕੱਟੀਆਂ ਨਾ ਵੇਚਿਆ ਕਰੋ। ਹੋ ਸਕਿਆ ਵੀ ਮਜਬੂਰੀ ਕਰਕੇ ਮੱਝ ਆਪਾਂ ਵੇਚਤੀ ਠੀਕ ਆ, ਕੱਟੇ ਵੀ ਮਜਬੂਰੀ ਕਰਕੇ ਵੇਚਣੇ ਪੈਂਦੇ ਆ, ਨਹੀਂ ਤਾਂ ਇਹਨਾਂ ਨੂੰ ਵੀ ਪਾਲ ਲਈਏ, ਪਰ ਇੰਨੇ ਪਾਲੇ ਕੌਣ। ਦੇਖੋ ਕਾਟੂ ਮਾਲ ਵਿੱਚ ਕਿੰਨੀਆਂ ਕੱਟੀਆਂ ਖੜੀਆਂ ਨੇ, ਕਿੰਨੀਆਂ ਤੋਕੜ ਗੱਭਣ ਮੱਝਾਂ ਵਿੱਚ ਮਿਲ ਜਾਂਦੀਆਂ ਨੇ।
ਇਹਨਾਂ ਨੇ ਤਾਂ ਪਾਪ ਕਰਨਾ ਹੀ ਕਰਨਾ, ਤੁਸੀਂ ਨਾ ਪਾਪ ਕਰਿਆ ਕਰੋ। ਦੇਖੋ ਟਰੱਕ ਭਰਿਆ ਖੜਾ, ਤੁਸੀਂ ਆਹ ਦੇਖ ਸਕਦੇ ਹੋ ਗ੍ਰੇਡਡ ਨੀਲੀ ਰਾਵੀ ਚ ਵੱਡੇ ਸਿੰਗਾਂ ਦੀ। ਇੱਧਰ ਮੱਝਾਂ ਖੜੀਆਂ ਨੇ, ਟਰੱਕ ਭਰਿਆ ਪਿਆ। ਦੇਖੋ ਇੰਨੀਆਂ ਮੱਝਾਂ ਖੜੀਆਂ ਨੇ ਸਾਰੀਆਂ, ਇਹਦੇ ਵਿੱਚੋਂ ਤੋਕੜ ਗੱਭਣ ਮੱਝਾਂ ਹੋ ਜਾਂਦੀਆਂ ਨੇ ਬਹੁਤ। ਪਰ ਜੇ ਤੁਸੀਂ ਮਿਹਨਤ ਕਰੋਗੇ, ਮਿਹਨਤ ਦਾ ਮੁੱਲ ਤਾਂ ਮੁੜਦਾ ਹੀ ਹੁੰਦਾ ਗਾ। ਤੁਸੀਂ ਮਿਹਨਤ ਨਹੀਂ ਕਰਦੇ, ਇੱਕ ਦੋ ਵਾਰੀ ਗੱਭਣ ਕਰਾ ਕੇ ਛੱਡ ਦਿੰਦੇ ਹੋ, ਜਦੋਂ ਨਹੀਂ ਰਹਿੰਦੀ ਫਿਰ ਤੁਸੀਂ ਕੱਟਿਆਂ ਨੂੰ ਫੜਾ ਦਿੰਦੇ ਹੋ। ਇਹ ਕਿਸਾਨ ਵੀਰੋ, ਉਹਨਾਂ ਦੇ ਨਾਲ ਨਾਲ ਤੁਹਾਨੂੰ ਵੀ ਜ਼ਿਆਦਾ ਪਾਪ ਲੱਗਣਾ, ਕਿਉਂਕਿ ਆਰੇ ਥੱਲੇ ਤੁਸੀਂ ਸਿੱਟਿਆ ਉਹਨਾਂ ਨੂੰ। ਉਹਨਾਂ ਨੇ ਤਾਂ ਕੰਮ ਆ, ਰੁਜ਼ਗਾਰ ਆ, ਉਹਨਾਂ ਨੇ ਤਾਂ ਇਹ ਕਰਨਾ ਹੀ ਕਰਨਾ। ਤੁਸੀਂ ਉਹਨਾਂ ਨੂੰ ਜਾਣ ਬੁੱਝ ਕੇ ਸਿੱਟਿਆ ਗਾ। ਆਰੇ ਥੱਲੇ ਸਿੱਟਣ ਦੇ ਤੁਸੀਂ ਮਜਬੂਰ ਹੋ ਜਾਂਦੇ ਹੋ, ਪਰ ਤੁਸੀਂ ਮਿਹਨਤ ਨਹੀਂ ਕਰਦੇ। ਟੀਕੇ ਵਧੀਆ ਭਰਾ ਲਿਆ ਕਰੋ, ਵਧੀਆ ਟੀਕੇ ਭਰਾ ਕੇ ਵਧੀਆ ਦਵਾਈ ਦਵਾਓਗੇ। ਦੇਖੋ ਕਿੰਨੀਆਂ ਟਰੱਕ ਦੇ ਟਰੱਕ ਭਰੇ ਖੜੇ ਨੇ। ਜੇ ਮਿਹਨਤ ਕਰੋਗੇ, ਆ ਦੇਖੋ ਝੋਟੀ ਦਾ ਪਿੱਠ ਪੁੜਾ ਦੇਖੋ ਕਰਾ ਕੀ ਇਹ 'ਚ ਨੁਕਸ ਹੈਗਾ। ਦੇਖੋ ਪਿੱਠ ਪੁੜਾ, ਹਵਾਨਾ ਦੇਖੋ ਪਿੱਛੇ ਕਿੰਨਾ ਚੌੜਾ ਨਿਕਲਣਾ ਇਹਦਾ। ਇਹ ਕਿਸੇ ਨੇ ਫੜਾਤੀ। ਆਹ ਦੇਖੋ ਕੱਟੀ ਕਿੰਨੀ ਸੋਹਣੀ ਖੜੀ ਆ, ਝੋਟੀ ਤਿਆਰ ਹੋਣ ਵਾਲੀ, ਕੁੰਡੇ ਸਿੰਗਾਂ ਦੀ ਆ। ਦੇਖੋ ਕਰਾ ਪਿੱਠ ਪੁੜਾ ਇਹਦਾ ਵੀ ਬਹੁਤ ਚੌੜਾ ਗਾ। ਮੰਨਿਆ ਕੋਈ ਮੱਝ ਹੁੰਦੀ ਆ, ਪਰ ਹਰ ਇੱਕ ਕਿਸਾਨ ਦੀ ਮਜਬੂਰੀ ਨਹੀਂ ਹੁੰਦੀ, ਕਿਸੇ ਦੀ ਮਜਬੂਰ ਮਜਬੂਰੀ ਹੁੰਦੀ ਹੈ। ਇਹਨਾਂ ਦਾ ਦੇਖੋ ਟਰੱਕ ਭਰ ਭਰ ਕੇ ਆਰੇ ਆਰੇ ਥੱਲੇ ਲੈ ਜਾਣੇ ਆ, ਇਹਨਾਂ ਨੇ ਕੋਈ ਤਰਸ ਨਹੀਂ ਖਾਣਾ। ਇਹਨਾਂ ਦਾ ਕੋਈ ਕਿੱਤਾ ਰੁਜ਼ਗਾਰ ਹੈ ਇਹਨਾਂ ਦਾ, ਪਰ ਤੁਸੀਂ ਨਾ ਇਹ ਕਰਿਆ ਕਰੋ। ਇਹਨਾਂ ਟਰੱਕ ਭਰ ਲਾਣੇ ਆ, ਟਰੱਕ ਭਰ ਭਰ ਲੈ ਜਾਣੇ ਆ। ਆਹ ਦੇਖੋ ਇੱਧਰ ਝੁੰਡ ਦਾ ਝੁੰਡ ਖੜਾ ਗਾ, ਤੁਸੀਂ ਇੱਧਰ ਦੇਖ ਸਕਦੇ ਹੋ ਕਿੰਨੀਆਂ ਮੱਝਾਂ ਖੜੀਆਂ ਨੇ, ਕਿੰਨਾ ਦੇਖ ਲਓ ਪਾਪ ਕਮਾਉਂਦੇ ਨੇ ਇਹ। ਪਰ ਲੋਕੋ ਤੁਸੀਂ ਨਾ ਪਾਪ ਕਰਿਆ ਕਰੋ। ਆਹ ਦੇਖੋ, ਆਹ ਦੇਖੋ ਬੱਚੇ ਵਾਲੀ ਲੈ, ਇਹ ਵੀ ਤੋਕੜ ਗੱਭਣ ਹੋਊਗੀ, ਆ ਬੱਚਾ ਨਾਲ ਆ। ਇੱਧਰ ਬੁੱਲ ਖੜਾ, ਇੱਧਰ ਵੀ ਬੁੱਲ ਬੈਠਾ, ਉੱਧਰ ਵੀ ਬੁੱਲ ਬੈਠਾ। ਆਹ ਦੇਖੋ, ਆਹ ਸਾਰੀਆਂ ਨਿਸ਼ਾਨੀਆਂ ਲੱਗੀਆਂ ਜਿਹਦੇ ਨਾ।